ਉਸਰ ਰਹੀ ਖੂਨੀ ਦੀਵਾਰ, ਲਾਲ ਖੜੇ ਦੋ ਨੀਂਹ ਵਿਚਕਾਰ, ਹੋ ਰਿਹਾ ਏ ਮਾਸੂਮਾਂ ਉੱਤੇ ਇਹ ਸਿੱਖੀ ਦਾ ਮਹਿਲ ਤਿਆਰ। ਜੀ ਹਾਂ, ਸਰਹੰਦ ਵਿਖੇ, ਜਿਹਨੂੰ ਅੱਜ ਫਤਿਹਗੜ੍ਹ ਸਾਹਿਬ ਜ਼ਿਲ੍ਹਾ ਦੇ ਰੂਪ 'ਚ ਜਾਣਿਆ ਜਾਂਦਾ ਹੈ, ਉੱਥੇ ਸਿੱਖੀ ਦਾ ਮਹਿਲ ਤਿਆਰ ਹੋਇਆ ਸੀ, ਜਿਹਦੀਆਂ ਨੀਹਾਂ ਦੇ ਵਿੱਚ ਸਾਹਿਬ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਦੋ ਛੋਟੇ ਫਰਜ਼ੰਦ ਚਿਣੇ ਗਏ ਸੀ। ਇਹ ਸ਼ਹੀਦੀ ਦਿਹਾੜੇ ਸਾਡੇ ਲਈ ਬਹੁਤ ਜ਼ਿਆਦਾ ਸੋਗ ਵਾਲੇ ਵੀ ਨਹੀਂ ਕਹਿ ਸਕਦੇ, ਮਾਤਮ ਵਾਲੇ ਵੀ ਨਹੀਂ ਕਹਿ ਸਕਦੇ, ਚੜ੍ਹਦੀ ਕਲਾ ਵਾਲੇ ਵੀ ਨਹੀਂ, ਬਸ ਇਹ ਭਾਵਨਾ ਹੈ ਜਿਹਨੂੰ ਸਮਝਿਆ ਜਾ ਸਕਦਾ ਹੈ ਕਿ ਲੱਗਦਾ ਹੈ ਕਿ ਜਿੱਦਾਂ ਮਹਾਰਾਜ ਨੇ ਆਪਣਾ ਸਭ ਕੁਝ ਗਵਾ ਕੇ ਸਾਡੇ ਲਈ ਸਭ ਕੁਝ ਹਾਸਿਲ ਕਰ ਲਿਆ ਸੀ। ਸੋ ਮੇਰੀ ਬੇਨਤੀ ਹੈ ਕਿ ਘਰਾਂ ਦੇ ਵਿੱਚ ਆਪਣੇ ਛੋਟੇ ਬੱਚਿਆਂ ਦੇ ਨਾਲ ਇਹਨਾਂ ਦਿਨਾਂ ਦੇ ਵਿੱਚ ਛੋਟੇ ਸਾਹਿਬਜ਼ਾਦਿਆਂ ਦੀ ਸਾਖੀ ਜ਼ਰੂਰ ਸਾਂਝੀ ਕਰੋ। ਗੁਰਦੁਆਰਾ ਸਾਹਿਬ ਜਾਂਦੇ ਹੋ, ਅਹ ਕਥਾਵਾਚਕ ਭਾਈ ਸਾਹਿਬ ਇਹ ਜ਼ਰੂਰ ਸਾਖੀਆਂ ਸੁਣਾਉਂਦੇ ਨੇ, ਪਰ ਮੇਰੀ ਇੱਕ ਬੇਨਤੀ ਅਜ਼ਮਾ ਕੇ ਦੇਖਿਓ, ਮੈਂ ਘਰ 'ਚ ਅਜ਼ਮਾਈ ਹੋਈ ਹੈ। ਬੱਚਿਆਂ ਨਾਲ ਤੁਹਾਡਾ ਕਨੈਕਟ ਬਣਦਾ ਜਦੋਂ ਬੱਚਿਆਂ ਨੂੰ ਤੁਸੀਂ ਆਪ ਦੱਸਦੇ ਹੋ ਕੋਲ ਬਿਠਾ ਕੇ। ਸੋ ਆਪਾਂ ਸਾਰੇ ਪ੍ਰਣ ਕਰੀਏ ਕਿ ਇਹਨਾਂ ਸ਼ਹੀਦੀ ਦਿਹਾੜਿਆਂ 'ਚ ਅਸੀਂ ਆਪਣੇ ਬੱਚਿਆਂ ਨੂੰ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੀ ਦਾਸਤਾਨ ਆਪਣੀ ਜ਼ੁਬਾਨੀ ਸੁਣਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।